ਹੈਲੋ ਗਾਇਜ਼, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕਮ ਜੀ। ਮੈਂ ਡਾਕਟਰ ਮਨਜੀਤ ਬੈਂਸ, ਥੂਡਰ ਇਲੈਕਟ੍ਰੋ ਹੈਲਥ ਕੇਅਰ। ਆਪਾਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਲੈ ਕੇ ਆਏ ਇੱਥੇ ਤੁਹਾਡੇ ਤੁਹਾਡੇ ਵਾਸਤੇ, ਧਿਆਨ, ਮੈਡੀਟੇਸ਼ਨ, ਹਿਪਨੋਟਾਈਜ਼। ਇਹ ਤੁਹਾਡੇ ਵਾਸਤੇ ਆਪਾਂ ਇੱਕ ਵੀਡੀਓ ਲੈ ਕੇ ਆਏ ਸੀਗੇ, ਜਿਹਦੇ ਵਿੱਚ ਆਪਾਂ ਤੁਹਾਨੂੰ ਧਿਆਨ ਤੇ ਮੇਰਾ ਆਪ ਦਾ ਐਕਸਪੀਰੀਅੰਸ ਬਾਰੇ ਮੈਂ ਤੁਹਾਡੇ ਨਾਲ ਸਾਂਝੀ ਜਾਣਕਾਰੀ ਕੀਤੀ ਸੀਗੀ। ਉਹ ਵਿੱਚ ਹੀ ਰਹਿ ਗਈ ਸੀ ਜੀ, ਉੱਤੋਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਦੁਬਾਰੇ ਇਹਨੂੰ ਕੰਟੀਨਿਊ ਕਰਾਂਗੇ। ਅੱਜ ਆਪਾਂ ਚੱਲਦੇ ਹਾਂ ਜੀ ਨਵੀਂ ਵੀਡੀਓ, ਨਵਾਂ ਵਲੌਗ, ਤੇ ਤੁਹਾਡੇ ਨਾਲ ਆਪਾਂ ਬਾਕੀ ਦੀ ਜਿਹੜੀ ਸਾਂਝੀ ਜਾਣਕਾਰੀ ਕਰੀਏ ਧਿਆਨ ਦੀ। ਆਪਾਂ ਹੈਗੇ ਸੀਗੇ ਧਿਆਨ ਦੇ ਵਿੱਚ ਰੈਕੀ ਦੇ ਉੱਪਰ, ਜਿਹਦੇ ਵਿੱਚ ਮੈਂ ਤੁਹਾਨੂੰ ਸੱਤ ਚੱਕਰਾਂ ਬਾਰੇ ਦੱਸਿਆ ਸੀਗਾ ਵੀ ਸਾਡੇ ਸਰੀਰ ਦੇ ਵਿੱਚ ਸੱਤ ਚੱਕਰ ਨੇ। ਵੀ ਸੱਤ ਚੱਕਰਾਂ ਦਾ ਜਿਹੜਾ ਤੁਹਾਨੂੰ ਮੈਂ ਬਿਆਨ ਕੀਤਾ ਸੀਗਾ ਵੀ ਸਭ ਤੋਂ ਪਹਿਲਾਂ ਕਰਾਊਨ ਚੱਕਰਾ, ਦੂਜਾ ਆਗਿਆ ਚੱਕਰ, ਤੀਜਾ ਥਾਇਰਾਇਡ ਚੱਕਰਾ, ਚੌਥਾ ਹਾਰਟ ਚੱਕਰਾ ਤੇ ਪੰਜਵਾਂ ਮਨੀਪੁਰ ਚੱਕਰਾ, ਛੇਵਾਂ ਸਵਾਧਿਸਥਾਨ ਤੇ ਸੱਤਵਾਂ ਮੂਲਾਧਾਰ ਚੱਕਰ। ਇਹਨਾਂ ਦਾ ਰੰਗ ਵੀ ਤੁਹਾਨੂੰ ਦੱਸਿਆ ਸੀ ਵੀ ਸਭ ਤੋਂ ਪਹਿਲਾਂ ਕਰਾਊਨ ਚੱਕਰਾ ਦਾ ਸੁਨਹਿਰੀ ਰੰਗ ਤੇ ਉਸ ਤੋਂ ਬਾਅਦ ਆਗਿਆ ਚੱਕਰ ਦਾ ਰੰਗ ਨੀਲੇ ਰੰਗ ਦਾ, ਥਾਇਰਾਇਡ ਚੱਕਰ ਦਾ ਜਿਹੜਾ ਜਾਮਨੀ ਤੇ ਹਾਰਟ ਦਾ ਹਰਾ ਤੇ ਮਨੀਪੁਰ ਚੱਕਰਾ ਦਾ ਪੀਲਾ ਤੇ ਸਵਾਧਿਸਥਾਨ ਦਾ ਸੰਤਰੀ ਕਲਰ ਤੇ ਮੂਲਾਧਾਰ ਦਾ ਰੈੱਡ ਕਲਰ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸਦੇ ਹਾਂ ਜਾਣਕਾਰੀ ਆਪਾਂ ਆਗਿਆ ਚੱਕਰ ਬਾਰੇ। ਆਗਿਆ ਚੱਕਰ ਦਾ ਸੰਬੰਧ ਸਾਡੇ ਦਿਮਾਗ ਨਾਲ ਕਾਫੀ ਹੱਦ ਤੱਕ ਸਾਰਾ ਕੁਝ ਇਹਦੇ ਨਾਲ ਹੀ ਸੰਬੰਧਿਤ ਹੈਗਾ। ਇਹ ਚੱਕਰ ਦੇ ਖਰਾਬ ਹੋਣ ਨਾਲ ਕਹਿ ਸਕਦੇ ਹਾਂ ਜਦੋਂ ਇਹਦੇ 'ਚ ਧੂੜ ਮਿੱਟੀ ਫਸ ਜਾਂਦੀ ਆ, ਆਪਾਂ ਆਪਣੇ ਵਾਤਾਵਰਨ ਦੇ ਵਿੱਚ ਚੱਲਦੇ ਹੋਏ, ਆਪਾਂ ਜੀਵਨ ਦੇ ਵਿੱਚ ਚੱਲਦੇ ਹੋਏ ਬਹੁਤ ਸਾਰਾ ਝੂਠ ਸੱਚ ਤੇ ਆਪਾਂ ਬਹੁਤ ਬਹੁਤ ਕੁਛ ਬੋਲਦੇ ਚੱਲਦੇ ਹਾਂ, ਜਿਹਦੇ ਕਰਕੇ ਸਾਡਾ ਜਿਹੜਾ ਆਗਿਆ ਚੱਕਰ ਆ ਉਹ ਦੂਸ਼ਿਤ ਹੋ ਜਾਂਦਾ। ਆਗਿਆ ਚੱਕਰ ਦੂਸ਼ਿਤ ਹੋਣ ਕਰਕੇ ਸਾਨੂੰ ਇਹਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਬਿਮਾਰੀਆਂ ਆਉਂਦੀਆਂ ਨੇ, ਦਿਮਾਗ ਸੰਬੰਧਿਤ ਬਿਮਾਰੀਆਂ, ਦਿਮਾਗ ਦੇ ਨਾਲ ਸੰਬੰਧਿਤ ਜਿਵੇਂ ਸਿਰ ਦਰਦ ਹੋ ਗਿਆ, ਮਾਨਸਿਕ ਰੋਗ ਹੋ ਗਏ, ਅਤੇ ਜਿਸ ਤਰ੍ਹਾਂ ਕਿ ਆਪਾਂ ਨੂੰ ਕਈ ਤਰ੍ਹਾਂ ਦੇ ਮਾਨਸਿਕ ਰੋਗ, ਜਿਵੇਂ ਕਿਸੇ ਨੂੰ ਭੂਤ ਪ੍ਰੇਤ ਦਾ ਚੱਕਰ ਹੋ ਜਾਂਦਾ, ਉਹ ਵੀ ਇਹਦੇ ਨਾਲ ਹੀ ਸੰਬੰਧਿਤ ਹੈਗਾ। ਜਿਵੇਂ ਕਹਿ ਲਓ ਆਪਾਂ ਕਈ ਮੈਂਟਲ ਅਪਸੈਟ ਜਿਹੜੇ ਹੋ ਜਾਂਦੇ ਨੇ, ਕੋਈ ਨੱਚੀ ਜਾਂਦਾ, ਕੋਈ ਟੱਪਦਾ ਹੈਗਾ, ਕੋਈ ਜ਼ਿਆਦਾ ਹੱਥ ਧੋਣਾ ਸ਼ੁਰੂ ਕਰ ਦਿੰਦਾ ਹੈਗਾ, ਹੱਥ ਹੀ ਧੋਈ ਜਾਂਦਾ ਹੈਗਾ, ਕੋਈ ਇੱਕ ਕੰਮ ਨੂੰ ਫੜਦਾ ਅਤੇ ਕੰਮ ਹੀ ਕਰੀ ਜਾਂਦਾ ਹੈਗਾ। ਬਹੁਤ ਸਾਰੀਆਂ ਬੀਬੀਆਂ ਭੈਣਾਂ ਇੱਦਾਂ ਦੀਆਂ ਨੇ ਜਿਹੜੀਆਂ ਇਸ ਆਗਿਆ ਚੱਕਰ ਦੇ ਖਰਾਬ ਹੋਣ ਦੇ ਨਾਲ ਬਹੁਤ ਸਾਰੇ ਮਾਨਸਿਕ ਰੋਗਾਂ ਦੇ ਵਿੱਚ ਹੋ ਜਾਂਦੀਆਂ ਨੇ, ਜਿੱਦਾਂ ਕਿ ਉਹਨੂੰ ਇਹਦੇ ਕਾਰਨ ਡਰ ਲੱਗਣਾ, ਨਹਾਉਣ ਵੇਲੇ ਡਰ ਲੱਗਣਾ ਅਤੇ ਕਹਿ ਸਕਦੇ ਹਾਂ ਆਪਾਂ ਇੱਕੋ ਹੀ ਕੰਮ ਦੇ ਮਗਰ ਲੱਗੇ ਰਹਿਣਾ ਜਾਂ ਇੱਕੋ ਹੀ ਗੱਲ ਨੂੰ ਵਾਰ-ਵਾਰ ਕਹੀ ਜਾਣਾ। ਬਹੁਤ ਸਾਰੀਆਂ ਇੱਦਾਂ ਦੀਆਂ ਗੱਲਾਂ ਨੇ ਜਿਹੜੀਆਂ ਇੱਕੋ ਵੇਲੇ ਬੰਦਾ ਕਈ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਨਾ ਰੱਖਦਿਆਂ ਹੋਇਆਂ ਇੱਕੋ ਪਾਸੇ ਨੂੰ ਹੋ ਜਾਂਦਾ, ਉਹ ਵੀ ਇੱਕ ਦਿਮਾਗ ਨਾਲ ਆਗਿਆ ਚੱਕਰ ਦੇ ਨਾਲ ਸੰਬੰਧਿਤ ਹੀ ਰੋਗ ਆ। ਜੇ ਆਪਾਂ ਦੱਸਣ ਲੱਗੀਏ ਤਾਂ ਆਗਿਆ ਚੱਕਰ ਦੇ ਨਾਲ ਸੰਬੰਧਿਤ ਬਹੁਤ ਸਾਰੇ ਰੋਗ ਨੇ, ਅਤੇ ਜੇ ਵਿਸਤਾਰ ਦੇ ਵਿੱਚ ਮੈਂ ਦੱਸਣ ਲੱਗ ਜਾਵਾਂ ਤਾਂ ਹੋ ਸਕਦਾ ਵੀਡੀਓ ਬਹੁਤ ਸਾਰੀ ਲੰਬੀ ਹੋ ਜਾਊਗੀ। ਇਸ ਦੇ ਲਈ ਮੈਂ ਤੁਹਾਨੂੰ ਇੰਨਾ ਹੀ ਕੁਛ ਦੱਸਦਿਆਂ ਹੋਇਆਂ ਜਿਹੜਾ ਆਗਿਆ ਚੱਕਰ ਵਾਸਤੇ ਆਪਾਂ ਹੁਣ ਚੱਲਦੇ ਹੈਗੇ ਹਾਂ ਥਾਇਰਾਇਡ ਚੱਕਰ। ਥਾਇਰਾਇਡ ਚੱਕਰਾਂ ਦਾ ਸੰਬੰਧ ਵੀ ਜਿਹੜਾ ਹੈਗਾ ਉਹਦਾ ਜਾਮਨੀ ਕਲਰ ਕਹਿ ਸਕਦੇ ਹਾਂ ਆਪਾਂ ਹੁੰਦਾ ਹੈਗਾ। ਇਹਦੇ ਥਾਇਰਾਇਡ ਚੱਕਰਾਂ ਦੇ ਖਰਾਬ ਹੋਣ ਨਾਲ, ਦੂਸ਼ਿਤ ਹੋਣ ਦੇ ਨਾਲ ਜਿਵੇਂ ਥਾਇਰਾਇਡ ਹੋ ਗਿਆ, ਗਲੇ ਸੰਬੰਧਿਤ ਰੋਗ ਹੋ ਗਏ, ਖੰਘ, ਜ਼ੁਕਾਮ, ਨਜ਼ਲਾ, ਗਲਾ ਖਰਾਬ, ਇਹ ਸਾਰਾ ਸੰਬੰਧ ਥਾਇਰਾਇਡ ਚੱਕਰਾਂ ਦੇ ਨਾਲ ਸੰਬੰਧਿਤ ਹੁੰਦਾ ਹੈਗਾ। ਇਹ ਵੀ ਇਸ ਤਰ੍ਹਾਂ ਹੀ ਆ, ਜਿਸ ਤਰ੍ਹਾਂ ਆਗਿਆ ਚੱਕਰ ਖਰਾਬ ਹੁੰਦਾ ਇਸ ਤਰ੍ਹਾਂ ਹੀ ਇਹ ਖਰਾਬ ਹੋ ਜਾਂਦਾ ਹੈਗਾ। ਇਹਦੇ ਨਾਲ ਗਲੇ ਦੇ ਰੋਗ ਬਹੁਤ ਸਾਰੇ ਆਉਣੇ ਸ਼ੁਰੂ ਹੋ ਜਾਂਦੇ ਨੇ, ਗਲਾ ਖਰਾਬ ਰਹਿੰਦਾ ਕਾਫੀ। ਇਹ ਸੀ ਇੱਦਾਂ ਹੀ ਇਸ ਤਰ੍ਹਾਂ। ਚਲੋ ਆਪਾਂ ਅੱਗੇ ਚੱਲਦੇ ਹਾਂ। ਇਹਦਾ ਸੰਬੰਧ ਆਪਣੇ ਕੁਝ ਕਹਿ ਸਕਦੇ ਹਾਂ ਵੀ ਗਲੇ ਦੇ ਆਪਣੇ ਦਿਮਾਗ ਦੇ ਜਿਹੜਾ ਜਿਹੜਾ ਆਗਿਆ ਚੱਕਰ ਨਾਲ ਸੰਬੰਧਿਤ ਆ, ਉਹਦੇ ਵਿੱਚ ਜਿੱਦਾਂ ਆਪਾਂ ਪਿਟਿਊਟਰੀ ਗਲੈਂਡ ਅਤੇ ਪੀਨਲ ਗਲੈਂਡ ਜਿਹੜਾ ਆ ਜਾਂਦਾ ਹੈਗਾ, ਉਹ ਵੀ ਕਈ ਵਾਰ ਡਿਸਆਰਡਰ ਹੁੰਦਾ, ਉਹ ਵੀ ਇਹਦੇ ਨਾਲ ਸੰਬੰਧਿਤ ਡਿਸਆਰਡਰ ਆਰਡਰ ਹੁੰਦਾ ਆ। ਉਹਦੇ ਡਿਸਆਰਡਰ ਹੋਣ ਨਾਲ ਹੀ ਦੇਖੋ ਬਹੁਤ ਸਾਰੇ ਰੋਗ ਆ ਜਾਂਦੇ ਆ, ਪਿਟਿਊਟਰੀ ਗਲੈਂਡ ਦੇ ਨਾਲ ਵੀ ਇਸ ਤਰ੍ਹਾਂ ਅਤੇ ਪੀਨਲ ਗਲੈਂਡ ਦੇ ਨਾਲ ਸੰਬੰਧਿਤ। ਥਾਇਰਾਇਡ ਚੱਕਰਾਂ ਬਾਰੇ ਤੁਹਾਨੂੰ ਦੱਸ ਦਿੱਤਾ ਵੀ ਇਹਦੇ ਗਲੇ ਨਾਲ ਰੋਗ ਸੰਬੰਧਿਤ ਹੈਗੇ ਆ। ਹਾਰਟ ਚੱਕਰਾ ਹੈਗਾ, ਹਾਰਟ ਨਾਲ ਸੰਬੰਧਿਤ ਅਤੇ ਦਿਮਾਗ ਦੇ ਨਾਲ ਦੋਨਾਂ ਦਾ ਇੱਕੋ ਕਨੈਕਸ਼ਨ ਆ। ਜੇ ਕੋਈ ਦਿਮਾਗ ਆਪਣੇ ਸੰਬੰਧਿਤ ਰੋਗ ਹੁੰਦਾ ਤੇ ਨਾਲ ਹਾਰਟ ਦੇ ਸੰਬੰਧਿਤ ਵੀ ਨਾਲ ਹੀ ਹੋ ਜਾਂਦਾ, ਹੋਣਾ ਸ਼ੁਰੂ ਹੋ ਜਾਂਦਾ। ਹਾਰਟ ਚੱਕਰਾ ਖਰਾਬ ਹੋਣ ਦੇ ਨਾਲ, ਬੰਦ ਹੋਣ ਦੇ ਨਾਲ ਹਾਰਟ ਦੇ ਵਰਗੇ ਰੋਗ ਆਉਣੇ ਸ਼ੁਰੂ ਹੋ ਜਾਂਦੇ ਨੇ। ਇਹਦੇ ਨਾਲ ਆਪਣੇ ਕੁਝ ਗਲੈਂਡ ਵੀ ਸੰਬੰਧਿਤ ਹੁੰਦੇ ਨੇ, ਜਿਸ ਤਰ੍ਹਾਂ ਆਪਾਂ ਅੱਡਾ ਅਡਰਨਲ ਗਲੈਂਡ ਕਹਿ ਸਕਦੇ ਹਾਂ ਆਪਾਂ, ਠੀਕ ਹੈ ਨਾ, ਉਹ ਵੀ ਇਹਦਾ ਸੰਬੰਧਿਤ ਹੈਗਾ, ਹਾਰਟ ਦੇ ਨਾਲ ਸੰਬੰਧਿਤ ਹੈਗਾ, ਚੈਸਟ ਦੇ ਨਾਲ, ਕਿਉਂਕਿ ਸੰਬੰਧਿਤ ਜਿਹੜੇ ਅਡਰਨਲ ਗਲੈਂਡ ਜਿਹੜਾ ਹੈਗਾ ਚੈਸਟ ਸੰਬੰਧਿਤ ਰੋਗ ਜਿਹੜੇ ਆ ਉਹ ਇਹਦੇ ਨਾਲ ਆਉਣੇ ਸ਼ੁਰੂ ਹੁੰਦੇ ਨੇ, ਹਾਰਟ ਸੰਬੰਧਿਤ ਵੀ। ਕਿਉਂਕਿ ਜਦੋਂ ਹਾਰਟ ਚੱਕਰਾ ਖਰਾਬ ਹੋ ਗਿਆ ਅਤੇ ਉਹਦੇ ਨਾਲ ਚੈਸਟ ਸੰਬੰਧਿਤ ਨਾੜੀਆਂ ਜੋ ਬਲੋਕੇਜ ਹੋ ਜਾਂਦੀਆਂ ਨੇ, ਖੂਨ ਸੰਬੰਧਿਤ ਰੋਗ ਜਿਹੜੇ ਆ ਉਹ ਆ ਜਾਣੇ ਸ਼ੁਰੂ ਹੋ ਜਾਂਦੇ ਨੇ। ਇਹ ਸਾਰੇ ਸੰਬੰਧਿਤ ਜਿਹੜੇ ਆ ਇਹ ਹਾਰਟ ਚੱਕਰਾਂ ਦੇ ਨਾਲ ਸੰਬੰਧਿਤ ਹਨ। ਉਸ ਤੋਂ ਕਹਿ ਲਓ ਕਿ ਆਪਾਂ ਮਨੀਪੁਰ ਚੱਕਰ ਹੈਗਾ। ਮਨੀਪੁਰ ਚੱਕਰਾ ਜਿਹੜਾ ਹੈਗਾ ਇਹ ਅਗਨੀ ਦਾ ਮਰ ਪ੍ਰਤੀਕ ਦੱਸਿਆ ਗਿਆ ਹੈਗਾ। ਇਹਦੇ ਵਿੱਚ ਅੱਗ ਆ, ਇਹ ਅੱਗ ਜਿਹੜੀ ਹੈਗੀ ਆ ਪੀਲੇ ਰੰਗ ਦੀ, ਇਹਨੂੰ ਤਾਂ ਹੀ ਕਿਹਾ ਗਿਆ ਹੈਗਾ। ਇਹ ਅੱਗ ਜਿਹੜੀ ਅਗਨੀ ਆ, ਇਹ ਅਗਨੀ ਚੱਕਰਾ ਵੀ ਕਹਿ ਸਕਦੇ ਹਾਂ ਆਪਾਂ ਮਨੀਪੁਰ ਚੱਕਰਾਂ ਨੂੰ। ਇਹਦੇ ਸੰਬੰਧਿਤ ਜਿਹੜੇ ਡਾਈਜੈਸਟਿਵ ਸਿਸਟਮ ਦੇ ਰੋਗ ਨੇ ਉਹ ਸਾਰੇ ਪੈਦਾ ਹੁੰਦੇ ਨੇ। ਜਦੋਂ ਇਹ ਖਰਾਬ ਹੁੰਦਾ ਤਾਂ ਡਾਈਜੈਸਟਿਵ ਸਿਸਟਮ ਖਰਾਬ ਹੋ ਜਾਂਦਾ, ਪੇਟ ਦੀਆਂ ਅੰਤੜੀਆਂ ਖਰਾਬ ਹੋ ਜਾਂਦੀਆਂ ਨੇ, ਸਾਰਾ ਪੇਟ ਜੋ ਡਿਸਆਰਡਰ ਹੋ ਜਾਂਦਾ, ਨਰਵਸ ਸਿਸਟਮ ਇਹਦੇ ਨਾਲ ਡਿਸਆਰਡਰ ਹੋ ਜਾਂਦਾ ਹੈਗਾ।
ਤੋ ਇਹ ਕਹਿ ਸਕਦੇ ਹਾਂ ਵੀ ਜਿਵੇਂ ਗੁਰਦੇ ਰੋਗ, ਕਿਡਨੀ ਰੋਗ, ਸੌਰੀ ਕਿਡਨੀ ਰੋਗ ਹੋ ਗਏ, ਗੁਰਦਿਆਂ ਦੇ ਰੋਗ ਹੋ ਗਏ, ਪਿੱਤਾ ਰੋਗ ਹੋ ਗਏ, ਲੀਵਰ ਦਾ ਰੋਗ ਹੋ ਗਿਆ, ਪੈਨਕ੍ਰੀਆਸ ਦਾ ਰੋਗ ਹੋ ਗਿਆ, ਅੰਤੜੀਆਂ ਦਾ ਰੋਗ ਹੋ ਗਿਆ, ਇਹ ਸਾਰੇ ਸੰਬੰਧਿਤ ਆਪਣੇ ਮਨੀਪੁਰ ਚੱਕਰਾਂ ਨਾਲ ਸੰਬੰਧਿਤ ਹੈਗੇ ਆ। ਇਹਦੇ ਨਾਲ ਕਈ ਸਾਰੀਆਂ ਪ੍ਰੋਬਲਮਾਂ ਆਉਂਦੀਆਂ ਨੇ ਇਹ ਖਰਾਬ ਹੋਣ ਦੇ ਨਾਲ। ਉਸ ਤੋਂ ਅੱਗੇ ਆ ਜਾਂਦਾ ਆਪਣਾ ਸਵਾਧਿਸਥਾਨ ਚੱਕਰਾ। ਸਵਾਧਿਸਥਾਨ ਚੱਕਰਾ ਜਿਹੜਾ ਹੈਗਾ, ਉਹ ਨਰਵਸ ਸਿਸਟਮ ਦੇ ਨਾਲ ਘੁੰਮਦਾ ਹੈਗਾ। ਪੇਟ ਤੋਂ ਥੱਲੜੇ ਜਿਹੜਾ ਲੋਅਰ ਸਿਸਟਮ ਆ, ਉਹਦੇ ਨਾਲ ਘੁੰਮਦਾ। ਅੰਤੜੀਆਂ ਦੇ ਵੀ ਕਈ ਰੋਗ ਇਹਦੇ ਨਾਲ ਜੁੜ ਚੁੱਕੇ ਹੁੰਦੇ ਨੇ, ਠੀਕ ਹੈ ਨਾ ਜੀ। ਇਹਦੇ ਨਾਲ ਆਪਣਾ ਜਿਹੜਾ ਹੈਗਾ ਸੈਕਰੇਸ਼ਨ ਜਿਹੜੀ ਹੁੰਦੀ ਆ, ਉਹ ਆਪਣੇ ਸੈਕਰੇਸ਼ਨ ਗਲੈਂਡ ਜਿਹੜਾ ਕਹਿ ਸਕਦੇ ਹਾਂ, ਉਹ ਇਹਦੇ ਨਾਲ ਸੰਬੰਧਿਤ ਹੀ ਹੁੰਦਾ। ਉਹ ਆਪਣੇ ਇਹ ਕਹਿ ਸਕਦੇ ਹਾਂ ਵੀ ਇਹਦੇ ਨਾਲ ਅੱਧ ਤੋਂ ਜਿਹੜੇ ਜਿਸ ਤਰ੍ਹਾਂ ਪੇਟ ਦੇ ਰੋਗ ਅਤੇ ਕੁਝ ਔਰਤਾਂ ਦੇ ਸੰਬੰਧਿਤ ਜਿਹੜੇ ਰੋਗ ਨੇ, ਉਹ ਇਹਦੇ ਨਾਲ ਸੰਬੰਧਿਤ ਵੀ ਹੋ ਜਾਂਦੇ ਨੇ। ਅੰਤੜੀਆਂ ਦੇ ਰੋਗ ਵੀ ਕੁਛ ਸੰਬੰਧਿਤ ਹੁੰਦੇ ਨੇ ਇਹਦੇ ਨਾਲ। ਇਹ ਸੀਗਾ ਸਵਾਧਿਸਥਾਨ। ਉਸ ਤੋਂ ਅੱਗੇ ਆ ਜਾਂਦਾ ਮੂਲਾਧਾਰ ਚੱਕਰਾ। ਮੂਲਾਧਾਰ ਚੱਕਰਾ ਦਾ ਵੀ ਜਿਹੜਾ ਸੰਬੰਧਿਤ ਹੈਗਾ, ਆਪਣੇ ਸੈਕਸੁਅਲ ਪ੍ਰੋਮ ਪ੍ਰੋਬਲਮ ਆ ਗਈਆਂ ਇਹਦੇ ਵਿੱਚ, ਅਤੇ ਇਹਦੇ ਨਾਲ ਇੱਥੋਂ ਸਮਝ ਲਓ ਸਾਡਾ ਜਿਹੜਾ ਚੱਕਰ ਹੈਗਾ, ਇਹਦਾ ਚੱਕਰ ਦਾ ਸੰਬੰਧਿਤ ਵੀ ਸਾਡਾ ਫਿਜ਼ੀਕਲ ਬਾਡੀ ਨਾਲ ਸੰਬੰਧਿਤ, ਧਰਤੀ ਦੇ ਨਾਲ ਸੰਬੰਧਿਤ ਜਿਹੜਾ ਜਿਹੜਾ ਸਿਸਟਮ ਹੈ, ਇਹਦੇ ਨਾਲ ਪਾਣੀ ਨਾਲ ਇਹਦਾ ਸੰਬੰਧਿਤ ਹੈਗਾ। ਇਹ ਖਰਾਬ ਹੋਣ ਦੇ ਨਾਲ ਸਾਡਾ ਪਾਣੀ ਨਾਲ ਸੰਬੰਧਿਤ ਜਿਹੜੇ ਹੋਰ ਵੀ ਕਈ ਬਿਮਾਰੀਆਂ ਇਸ ਦੇ ਸੰਬੰਧਿਤ, ਜਿੱਦਾਂ ਸੈਕਸੁਅਲ ਪ੍ਰੋਬਲਮ, ਲਕੋਰੀਆ ਹੋਇਆ, ਮਰਦਾਨਾ ਕਮਜ਼ੋਰੀ ਹੋ ਗਈ ਹੈ ਨਾ, ਇਹ ਇਹਦੇ ਨਾਲ ਸੰਬੰਧਿਤ ਵੀ ਹੈਗੇ ਆ, ਕਿਉਂਕਿ ਇਹਦਾ ਸੰਬੰਧਿਤ ਜਿਹੜਾ ਸੱਤ ਚੱਕਰਾਂ ਦਾ ਜਿਹੜਾ ਸੰਬੰਧਿਤ ਪਹਿਲਾਂ ਸ਼ੁਰੂਆਤ ਹੁੰਦੀ ਹੈ ਚ ਖੁੱਲ੍ਹਣ ਦੀ, ਉਹ ਮੂਲਾਧਾਰ ਚੱਕਰ ਤੋਂ ਹੀ ਹੁੰਦੀ ਹੈ, ਕਿਉਂਕਿ ਸਭ ਤੋਂ ਪਹਿਲਾਂ ਇਹ ਮੂਲਾਧਾਰ ਚੱਕਰ ਤੋਂ ਹੀ ਬੰਦੇ ਦਾ ਸੰਬੰਧ, ਜਾਣੀ ਕਿ ਪਰਮਾਤਮਾ ਨਾਲ ਜੁੜਨ ਦਾ ਸੰਬੰਧਿਤ ਹੋਣਾ ਸ਼ੁਰੂ ਹੁੰਦਾ। ਇਹਦਾ ਰੰਗ ਲਾਲ ਹੈਗਾ ਅਤੇ ਇਹਦੇ ਖਰਾਬ ਹੋਣ ਦੇ ਨਾਲ ਬਹੁਤ ਸਾਰੇ ਰੋਗ ਮਤਲਬ ਜਿਹੜੇ ਆ ਪੈਦਾ ਹੁੰਦੇ ਨੇ। ਅਤੇ ਔਰਤਾਂ ਵਿੱਚ ਜਿਹੜੇ ਕਿ ਬੱਚਾ ਬਾਂਝਪਨ ਦਾ, ਬੰਦਿਆਂ ਵਿੱਚ ਬਾਂਝਪਨ ਦਾ, ਜੈਂਟਸ ਦੇ ਵਿੱਚ ਵੀ ਇਹਦਾ ਸ਼ੁਕਰਾਣੂ ਨਾਲ ਸੰਬੰਧਿਤ ਰੋਗ ਜਿਹੜਾ ਹੈਗਾ, ਇਹਦੇ ਨਾਲ ਹੀ ਸੰਬੰਧਿਤ ਹੈਗਾ। ਇਹ ਖਰਾਬ ਹੋ ਗਿਆ ਤਾਂ ਸਮਝ ਲਓ ਵੀ ਇਹਦੇ ਨਾਲ ਬਹੁਤ ਸਾਰੀਆਂ ਸੈਕਸੁਅਲ ਜਿਹੜੀਆਂ ਡਿਸਆਰਡਰ ਹੋਣਾ ਸ਼ੁਰੂ ਹੋ ਜਾਂਦਾ। ਅਤੇ ਇਹ ਹੈਗਾ ਸੀਗਾ ਆਪਣੇ ਸੱਤਾਂ ਚੱਕਰਾਂ ਦਾ ਇਹਦੇ ਨਾਲ ਸੰਬੰਧਿਤ। ਅਤੇ ਅੱਗੇ ਆਪਾਂ ਇਹਦੇ ਜਿਹੜੇ ਸੱਤਾਂ ਚੱਕਰਾਂ ਦੇ ਜਿਹੜੇ ਕਲਰ ਆ, ਸੈਵਨ ਕਲਰਾਂ ਦਾ ਰੰਗ ਸੰਬੰਧਿਤ ਵੀ ਜਿਹੜਾ ਬ੍ਰਹਮਾਂਡ ਦੇ ਵਿੱਚ ਸੱਤ ਚੱਕਰ ਹੈਗੇ ਆ, ਉਹ ਸਾਰੇ ਇਹਦੇ ਨਾਲ ਸੰਬੰਧਿਤ ਨੇ। ਬ੍ਰਹਮਾਂਡ ਦੇ ਵਿੱਚ ਜੋ ਆਪਾਂ ਕਹਿੰਦੇ ਪੀਂਘ ਸੱਤ ਕਲਰਾਂ ਦੀ ਜਿਹੜੀ ਪੈਂਦੀ ਆ, ਉਹ ਇਹਦੇ ਨਾਲ ਹੀ ਸੰਬੰਧਿਤ ਹੈਗੀ ਆ ਸਾਡੀ।
ਉਹ ਜਿਹੜੇ ਕਲਰ ਨੇ ਸਾਡੇ ਉਹ ਬਾਡੀ ਨਾਲ ਹੀ ਸੰਬੰਧਿਤ ਨੇ। ਜਦੋਂ ਅਸੀਂ ਅਧਿਆਤਮਿਕ ਲਾਈਨ ਦੇ ਵਿੱਚ ਇਹਦਾ ਧਿਆਨ ਕਰਦੇ ਹਾਂ ਤਾਂ ਸਾਨੂੰ ਸਭ ਤੋਂ ਪਹਿਲਾਂ ਜਿਹੜਾ ਧਿਆਨ ਹੋਣਾ ਸ਼ੁਰੂ ਹੁੰਦਾ ਉਹ ਰੰਗਾਂ ਦੇ ਉੱਪਰ ਹੀ ਹੁੰਦਾ ਸ਼ੁਰੂ। ਪਹਿਲਾਂ ਇਹ ਨਹੀਂ ਪਤਾ ਵੀ ਕਿਹੜਾ ਰੰਗ ਸਾਨੂੰ, ਜਦੋਂ ਧਿਆਨ ਅਸੀਂ ਕਰਦੇ ਹਾਂ ਤੇ ਸਟਾਰਟਿੰਗ ਦੇ ਵਿੱਚ ਪਹਿਲਾਂ ਸਾਨੂੰ ਜਿਹੜੀ ਉਹ ਰੰਗਾਂ ਨੂੰ ਹੀ ਪਕੜਨਾ ਪੈਂਦਾ। ਸਭ ਤੋਂ ਪਹਿਲਾਂ ਇਹ ਪਤਾ ਨਹੀਂ ਕਿਹੜਾ ਚੱਕਰ ਦਾ ਸਾਨੂੰ ਪਹਿਲਾਂ ਕਿਹੜਾ ਰੰਗ ਸਾਨੂੰ ਨਜ਼ਰ ਆਉਣ ਲੱਗ ਜਾਵੇ। ਜਦੋਂ ਅਸੀਂ ਬਿਲਕੁਲ ਪੂਰਾ ਇਕਾਗਰਤ ਹੋ ਜਾਂਦੇ ਹਾਂ, ਮਤਲਬ ਬਿਲਕੁਲ ਕੰਸੰਟਰੇਟ ਹੋ ਜਾਂਦੇ ਹਾਂ, ਸਾਨੂੰ ਬਾਹਰਲੀ ਦੁਨੀਆ ਦਾ ਧਿਆਨ ਨਹੀਂ ਹੁੰਦਾ। ਪਰ ਜਦੋਂ ਅਸੀਂ ਧਿਆਨ ਕਰਨ ਲੱਗਦੇ ਹਾਂ, ਸਾਨੂੰ ਬਹੁਤ ਸਾਰੇ ਖਿਆਲਾਤ ਆਉਂਦੇ ਨੇ ਦਿਮਾਗ ਦੇ ਵਿੱਚ ਅਲੱਗ-ਅਲੱਗ, ਸਾਡਾ ਦਿਮਾਗ ਜਿਹੜਾ ਇੱਧਰ ਉੱਧਰ ਭੱਜਦਾ ਹੈਗਾ। ਉਹਦੇ ਲਈ ਸਾਨੂੰ ਵਾਰ-ਵਾਰ ਕੰਸੰਟਰੇਟ ਦੀ ਜ਼ਰੂਰਤ ਹੈਗੀ ਆ, ਇੱਕ ਮਤਲਬ ਧਿਆਨ ਕਰਨ ਦੀ ਜ਼ਰੂਰਤ ਪੈਂਦੀ ਹੈ। ਇੱਥੇ ਅਸੀਂ ਆਪਣੀ ਨਿਗਾਹ ਨੂੰ ਲਿਆਉਂਦੇ ਹਾਂ, ਉਹਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਜਦੋਂ ਅਸੀਂ ਇਹਦੇ 'ਤੇ ਧਿਆਨ ਕਰਦੇ ਹਾਂ ਵਾਰ-ਵਾਰ, ਇੱਕ ਇਹਦੇ ਵਿੱਚ ਵੀ ਬਿੰਦੂ ਆ, ਕਿਸੇ ਬਿੰਦੂ ਨੂੰ ਪਕੜ ਲਓ ਜਾਂ ਕਿਸੇ ਲਾਈਟ ਨੂੰ ਪਕੜਨਾ ਸ਼ੁਰੂ ਕਰੋ ਤੁਸੀਂ। ਉਹ ਜਦੋਂ ਪਕੜੋਗੇ ਤਾਂ ਤੁਹਾਡਾ ਧਿਆਨ ਵੀ ਕੇਂਦਰਿਤ ਹੋਣਾ ਸ਼ੁਰੂ ਹੋ ਜਾਊਗਾ। ਕੁਝ ਦਿਨਾਂ ਬਾਅਦ ਇਕੱਲੇ ਸ਼ਾਂਤ ਹੋ ਕੇ ਵੈਸੇ ਬੈਠੋ। ਸਵੇਰ ਦਾ ਟਾਈਮ ਜਿਹੜਾ ਹੈਗਾ ਤਿੰਨ ਵਜੇ ਤੋਂ ਬਾਅਦ ਦਾ, ਉਹ ਬਹੁਤ ਬੈਸਟ ਹੈਗਾ। ਸਾਢੇ ਤਿੰਨ ਵਜੇ ਤੋਂ ਪੌਣੇ ਚਾਰ ਦਰਮਿਆਨ, ਚਾਰ ਦਰਮਿਆਨ ਦੇ ਵਿੱਚ ਵਿੱਚ ਜਿਹੜਾ ਬ੍ਰਹਮੰਡ ਦਾ ਸਿਸਟਮ ਆ ਇੱਕ ਦੂਸਰੇ ਦੇ ਨਾਲ ਜੁੜ ਜਾਂਦਾ। ਦਿਨ ਰਾਤ ਦਾ ਸੰਬੰਧਿਤ ਜਿਹੜਾ ਇੱਕ ਜਿਹੜਾ ਇੱਕ ਦੂਸਰੇ ਦੇ ਬਰਾਬਰ ਆ ਕੇ ਇੱਕ ਦੂਸਰੇ ਤੋਂ ਪਰ ਅਲੱਗ ਹੋ ਜਾਂਦੇ ਨੇ। ਉਹ ਟਾਈਮ ਦੇ ਵਿੱਚ ਵੀ ਸਾਨੂੰ ਜਿਹੜਾ ਧਿਆਨ ਮੈਡੀਟੇਸ਼ਨ ਕਰਨਾ ਬਹੁਤ ਜ਼ਰੂਰੀ ਹੁੰਦਾ। ਉਹਦੇ 'ਤੇ ਉਹਦੇ 'ਚ ਸਾਨੂੰ ਛੇਤੀ ਕੰਸੰਟਰੇਟ ਹੁੰਦੀ ਆ। ਬਾਹਰਲੀਆਂ ਆਵਾਜ਼ਾਂ ਜਾਂ ਮਤਲਬ ਲੋਕ ਵੀ ਨਹੀਂ ਉੱਠੇ ਹੁੰਦੇ ਅਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਹੁੰਦਾ। ਉਸ ਵੇਲੇ ਧਿਆਨ ਕਰਨਾ ਸਭ ਤੋਂ ਬੈਸਟ ਹੁੰਦਾ ਹੈਗਾ। ਇਸ ਲਈ ਤੁਸੀਂ ਜਦੋਂ ਵੀ ਉਹ ਧਿਆਨ ਕਰਨਾ ਸ਼ੁਰੂ ਕਰੋਗੇ ਤਾਂ ਸਭ ਤੋਂ ਪਹਿਲਾਂ ਤੁਸੀਂ ਬਿੰਦੂ ਪਕੜੋ, ਬਿੰਦੂ ਕੋਈ ਰੰਗ ਵਾਲੀ ਬਿੰਦੂ ਪਕੜੋ। ਕਈ ਵੇਲੇ ਸਾਨੂੰ ਬਹੁਤ ਸਾਰੇ ਸਿਤਾਰੇ ਸਿਤਾਰੇ ਨਜ਼ਰ ਆਉਂਦੇ ਨੇ, ਜਿੱਦਾਂ ਕਿ ਕਹਿ ਸਕਦੇ ਹਾਂ ਜਿਵੇਂ ਬਹੁਤ ਬ੍ਰਹਮਾਂਡ ਦੇ ਵਿੱਚ ਤਾਰੇ ਫਿਰਦੇ ਹੁੰਦੇ ਨੇ ਰੰਗ ਬਿਰੰਗੇ, ਇੱਦਾਂ ਦੀਆਂ ਕਈ ਤਾਰੇ ਤੁਹਾਨੂੰ ਸਿਤਾਰੇ ਜਿਹੜੇ ਜਿਹਨੂੰ ਸਿਤਾਰੇ ਕਹਿ ਸਕਦੇ ਹੋ, ਉਹ ਟੱਪਦੇ ਤੁਹਾਨੂੰ ਦਿਮਾਗ 'ਚ ਸ਼ੁਰੂ ਹੋਣਗੇ। ਪਹਿਲਾਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਦੱਸਿਆ ਹੈਗਾ ਵੀ ਕੰਸੰਟਰੇਟ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਖਿਆਲਾਤ ਤੁਹਾਡੇ ਉੱਧਰ ਉੱਧਰ ਜਾਣਗੇ, ਇਹਨਾਂ ਨੂੰ ਇਕੱਠਾ ਕਰੋ ਅਤੇ ਇੱਕ ਜਗ੍ਹਾ 'ਤੇ ਆਓ ਅਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੇ ਉਹ ਸਿਤਾਰੇ ਇਹੀ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਠੀਕ ਹੈ ਜੀ, ਇਹ ਹੈਗਾ ਧਿਆਨ ਜਦੋਂ ਆਪਾਂ ਸਟਾਰਟਿੰਗ ਦੇ ਵਿੱਚ ਕਰਨਾ ਸ਼ੁਰੂ ਕਰਦੇ ਹਾਂ। ਅਤੇ ਵੀਡੀਓ ਅੱਜ ਦੀ ਆਪਣੀ ਲੰਬੀ ਹੋ ਰਹੀ ਆ, ਇਸ ਲਈ ਤੁਹਾਨੂੰ ਹੁਣ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਦਾ ਧਿਆਨ ਦੇ ਮੈਡੀਟੇਸ਼ਨ ਦਾ ਅਗਲਾ ਜਿਹੜਾ ਆਪਣੇ ਸਿਸਟਮ ਆ ਉਹ ਦੱਸੂਗਾ ਵੀ ਕੀ ਹੈਗਾ ਉਹ ਸਿਸਟਮ, ਅਤੇ ਅੱਗੇ ਆਪਾਂ ਮੈਡੀਟੇਸ਼ਨ ਬਾਰੇ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ ਨੌਲੇਜ। ਅਤੇ ਚਲੋ, ਜਿਹੜੀ ਵੀਡੀਓ ਜੇ ਚੰਗੀ ਲੱਗੀ ਆ ਤਾਂ ਸ਼ੇਅਰ ਅਤੇ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਬਣਾ ਬਣਾਉਂਦਾ ਰਹਾਂ, ਤੁਹਾਡੇ ਕੋਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਵੀ ਆਉਂਦਾ ਰਹੇ। ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹੈਗੇ ਆ। ਜੈ ਹਿੰਦ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ, ਓਕੇ ਬਾਏ।